ਹੋਈਆਂ ਹੁੰਦੀਆਂ, ਜਿਹੜੀਆਂ ਵਹੁਟੀ ਦੀਆਂ ਚਾਚੀਆਂ ਤਾਈਆਂ ਹੁੰਦੀਆਂ।
ਨਾਲੇ ਭੈਣਾਂ ਹੁੰਦੀਆਂ ਵਹੁਟੀ ਦੀਆਂ।
ਇਹ ਹਾਏ, ਇਹ ਭਾਬੀ, ਇਹ ਸਾਲੀਆਂ ਸੋਹਣੀਆਂ ਹੁੰਦੀਆਂ।
ਸਾਲੀਆਂ ਬਹੁਤ ਸੋਹਣੀਆਂ ਹੁੰਦੀਆਂ।
ਇਹ ਭਾਬੀ, ਇਹ ਵਹੁਟੀ ਤੋਂ ਵੀ ਸੋਹਣੀਆਂ ਹੁੰਦੀਆਂ।
ਮੈਂ ਵਹੁਟੀ ਤੋਂ ਵੀ ਸੋਹਣੀਆਂ।
ਫਿਰ ਮੈਂ ਉਹਨਾਂ ਨਾਲ ਵਿਆਹ ਕਰਾਉਣਾ।
ਮੈਂ ਤੇਰੀ ਵਹੁਟੀ ਵੀ ਬਹੁਤ ਸੋਹਣੀ ਆ।
ਮੈਨੂੰ ਨਹੀਂ ਪਤਾ, ਮੈਂ ਸੋਹਣੀ ਜਿਹੀ ਨਾਲ ਵਿਆਹ ਕਰਾਉਣਾ, ਨਹੀਂ ਤਾਂ ਮੇਰਾ ਤਲਾਕ ਆ।
ਤੇਰੀ ਵਹੁਟੀ ਬਹੁਤ ਸੋਹਣੀ ਆ।
ਕਿੱਦਾਂ ਦੀ ਆ?
ਤੇਰੀ ਵਹੁਟੀ ਮੇਰਾ ਬਰਫੀ ਦਾ ਪੀਸ ਆ।
ਇਹ ਸੌਂ ਖਾ, ਸੌਂ ਖਾ, ਸੌਂ ਖਾ।
ਲੈ ਤੇਰੀ ਸਹੁੰ ਲੱਗੇ, ਮੈਂ ਵਹੁਟੀ ਤੇਰੀ ਮੇਰਾ ਬਰਫੀ ਦਾ ਪੀਸ ਆ।
ਕਹਿੰਦੀ ਵਹੁਟੀ ਤੇਰੀ ਬਰਫੀ ਦਾ ਪੀਸ ਆ। ਘਰੇ ਆ ਕੇ ਪਤਾ ਲੱਗਣਾ ਘਰੇ ਵੇਚਣੇ ਹੀ ਹੋਵੇ।
ਮਾਰੀ ਜਾਣਾ।
ਚੱਲ ਕੋਈ ਨਾ, ਆਏਗਾ ਤਾਂ ਮੂੰਹ ਮਿੱਠਾ ਕਰਾਇਆ ਕਰਾਂਗੇ। ਚੱਲੀਏ?
ਚਲੋ ਚੱਲੀਏ।
ਚਲੋ। ਓ ਟਿੰਨਣੀ ਨਣੀ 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 ਟਿੰਨਣੀ ਟਿੰਨਣੀ ਨਣੀ ਨਣੀ। ਇੱਕ ਇੱਕ ਮਿੰਟ, ਇੱਕ ਮਿੰਟ, ਭੈਣ ਦੇ ਮਾਮੇ ਅਗਲੇ ਨੇ ਕਹਿਣਾ ਖੁਸਰੇ ਲੈ ਕੇ ਆਂਦੇ। ਮੈਂ ਕਿਹਾ ਮੈਂ ਗਿੱਧੇ ਭੰਗੜੇ ਵਾਲੀਆਂ ਕੁੜੀਆਂ ਲਿਆਉਣੀਆਂ ਆਰਕੈਸਟਰਾ, ਵਧੀਆ ਭੰਗੜਾ ਪਾਓ ਵਧੀਆ, ਮੈਂ ਡੀਜੇ ਲਾਉਣਾ ਹੈ, ਠੀਕ ਹੈ? ਉਹਦਾ ਪਾਓ। ਉਹ ਨੱਚ ਕੁੜੀਏ ਨੀ ਤੈਨੂੰ ਪਾ ਦਿਆਂਗੇ,
ਨੱਚ ਕੁੜੀਏ ਨੀ ਤੈਨੂੰ ਪਾ ਦਿਆਂਗੇ,
ਚੱਲਦੀ ਨਹਿਰ ਵਿੱਚ ਧੱਕਾ ਦਿਆਂਗੇ,
ਚੱਲਦੀ ਨਹਿਰ ਵਿੱਚ ਧੱਕਾ ਦਿਆਂਗੇ।
ਹਾਏ ਮਰ ਜਾਣੀ ਏ ਬਲੂੰਗੜਾ ਰੋਵੇ,
ਹਾਏ ਮਰ ਜਾਣੀ ਏ ਬਲੂੰਗੜਾ ਰੋਵੇ,
ਹਾਏ ਮਰ ਜਾਣੀ ਏ ਬਲੂੰਗੜਾ ਰੋਵੇ,
ਹਾਏ ਮਰ ਜਾਣੀ ਏ ਬਲੂੰਗੜਾ ਰੋਵੇ।
ਇੱਕ ਮਿੰਟ, ਸਹੁਰਿਆਂ ਦਾ ਪਿੰਡ ਆ ਗਿਆ, ਉਹਨਾਂ ਕਿੱਦਾਂ ਖੱਪ ਪਾਈਓ, ਸੋਹਣੇ ਬਣ ਜਾਓ।
ਹਲੋ।
ਉਹ ਨਿਆਣਿਓ ਗੱਲ ਸੁਣ ਲਓ, ਰਾਤ ਤਲਵਾਰ ਡਿੱਗੀ ਜਾਂਦੀ ਆ, ਅੱਗ ਲਾਉਣਿਓ ਬਸ਼ਗਣੇ ਕੰਮ ਹੋਈ ਜਾਂਦੇ ਆ। ਗੱਲ ਸੁਣੋ ਨਿਆਣਿਓ।
ਹਾਂ।
ਜਿਹੜੇ ਮੇਰੇ ਸਹੁਰੇ ਨੇ ਨਾ ਡੋਲੀ ਦੇ ਉੱਤੋਂ ਪੈਸੇ ਸੁੱਟਣੇ ਆ, ਚੁੱਕਣੇ ਨਹੀਂ, ਮੇਰੇ ਆ। ਕਿਸੇ ਮੂਵੀ ਵਾਲੇ ਦੇ ਮੋੜਾਂਗੇ, ਮੈਂ ਤਾਂ ਨਾਲੀਆਂ ਚੋਂ ਵੀ ਕੱਢੂ ਨਾਲੀਆਂ। ਮੈਂ ਗੱਲ ਕਰਦਾ ਸਿਰ ਰੱਖਾਂ ਆਪਣੇ। ਭਾਬੀ।
ਹਾਂ।
ਇਹ ਹੁਣ ਆ ਗਏ ਆਪਾਂ।
ਤੇਰੇ ਸਹੁਰੇ ਦਾ ਘਰ ਆ ਗਿਆ।
ਅੱਛਾ।
ਅੱਛਾ, ਮੇਰੀ ਗੱਲ ਸੁਣ।
ਹਾਂ।
ਵੇ ਹੁਣ ਆਉਣਾ ਤੇਰੀ ਛੋਟੀ ਸਾਲੀ ਨੇ।
ਅੱਛਾ, ਸਾਲੀ ਕੁਝ ਕਹੂੰਗੀ ਤਾਂ ਨਾ?
ਨਾ ਨਾ, ਸਾਲੀ ਨੇ ਤੈਨੂੰ ਕੁਛ ਨਹੀਂ ਕਹਿਣਾ।
ਅੱਛਾ।
ਸਿਰਫ ਉਹਨੇ ਤੈਨੂੰ ਛੰਦ ਪਾਣੇ ਆ।
ਚਲੋ ਕੋਈ ਗੱਲ ਨਹੀਂ, ਆਉਣ ਦੋ।
ਤਾਂ ਸਾਲੀ ਆਉਣ ਲੱਗੀ ਆ।
ਹਾਏ, ਇਹ ਬਾਬਾ ਜੀ ਕੋਈ ਪੰਗਾ ਨਾ ਪਾਵੇ, ਮੇਰਾ ਸੁੱਖ ਸਪੀਡੀ ਵਿਆਹ ਹੋ ਜਵੇ, ਮੈਂ ਤੁਹਾਡੇ ਸਵੇਰ ਨੂੰ ਸਵਾ ਪੰਜਾਂ ਦੇ ਲੱਡੂ ਖਾ ਕੇ ਜਾਵਾਂ।
ਮੈਂ ਕਿਹਾ ਜੀਜਾ ਜੀ ਹਾਈ।
ਕਿਆ ਗੱਲ, ਦੁਖਦਾ ਕੁਛ?
ਨਹੀਂ ਕਹਿਣਾ।
ਜੀਜਾ ਤੇਰਾ ਡਾਕਟਰ ਲੱਗਾ, ਹਾਏ ਬਾਬਾ ਕਰਨ ਲੱਗੀ ਆ।
ਨਮਸਤੇ ਬੁਲਾਈ ਤੁਹਾਨੂੰ ਮੈਂ।
ਅੱਛਾ, ਤੂੰ ਕੌਣ ਆ?
ਹਾਏ ਹਾਏ, ਪਛਾਣਿਆ ਨਹੀਂ ਮੈਨੂੰ? ਮੈਂ ਤੁਹਾਡੀ ਸਾਲੀ।
ਮੈਂ ਕੌਣ ਆ?
ਤੁਸੀਂ ਮੇਰੇ ਜੀਜਾ ਜੀ।
ਥੱਪੜ ਮਾਰਨਾ, ਐਡੀ ਵੱਡੀ ਹੋ ਗਈ, ਤੈਨੂੰ ਹਜੇ ਤੱਕ ਰਿਸ਼ਤਿਆਂ ਦਾ ਪਤਾ ਨਹੀਂ ਲੱਗਾ।
ਕੀ ਗੱਲ ਹੋ ਗਈ?
ਇਹ ਪਤਾ ਰਿਸ਼ਤੇ ਹੁੰਦੇ ਆ।
ਕਿਹੜੇ ਮਾਸੀ ਮਾਸੜ, ਭੂਆ ਫੁੱਫੜ, ਚਾਚੀ ਚਾਚਾ, ਮਾਮੀ ਮਾਮਾ।
ਨਾ ਮਾਸੀ ਮਾਸੜ, ਭੂਆ ਫੁੱਫੜ, ਚਾਚੀ ਚਾਚਾ, ਮਾਮੀ ਮਾਮਾ। ਦੇਖ, ਤੂੰ ਮੇਰੀ ਸਾਲੀ, ਮੈਂ ਤੁਹਾਡਾ ਛੋਟਾ ਸਾਲਾ।
ਮੈਂ ਤੁਹਾਡੀ ਸਾਲੀ। ਵੇ, ਕਿਤੇ ਮੂੰਹ। ਜੀਜਾ ਜੀ।
ਹਾਂ।
ਤੁਹਾਨੂੰ ਪਤਾ ਮੈਂ ਤੁਹਾਡੇ ਕੋਲੋਂ ਕੀ ਕਰਨ ਆਈ ਹਾਂ?
ਮੈਨੂੰ ਕੀ ਪਤਾ ਕੀ ਕਰਨਾ ਹੈ?
ਮੈਂ ਨਾ ਤੁਹਾਨੂੰ ਛੰਦ ਪਾਉਣ ਆਈ ਹਾਂ।
ਪਾਓ ਫੇਰ।
ਨਹੀਂ ਨਹੀਂ, ਪਹਿਲਾਂ ਤੁਸੀਂ ਪਾਓ।
No, I don't have a piece.
ਚੱਲ ਕੋਈ ਨਾ।
ਤੁਹਾਡਾ ਕੰਮ ਹੈ, ਕੁੜੀਆਂ ਦਾ ਕੰਮ ਹੈ ਬੋਲੀਆਂ ਪਾਉਣਾ, ਪਾਓ।
ਚੱਲ ਮੈਂ ਪਾਉਂਦੀ ਹਾਂ।
ਆਓ।
ਮੈਂ ਕਿਹਾ ਛੰਦ ਪਰਾਗੇ ਆਈਏ ਜਾਈਏ।
ਅੱਛਾ, ਹੁਣ ਆਈਏ ਕਿ ਕੱਲ੍ਹ ਨੂੰ ਆਈਏ?
ਵਿਆਹ ਅੱਜ ਵਾ।
ਅੱਛਾ, ਹੁਣੇ ਆਉਣਾ ਪੈਣਾ?
ਹਾਂਜੀ।
ਠੀਕ ਹੈ।
ਮੈਂ ਕਿਹਾ ਛੰਦ ਪਰਾਗੇ ਆਈਏ।
ਜੇ ਜਾਈਏ।
ਛੰਦ ਪਰਾਗੇ ਅੱਗੇ ਜਾਈਏ।
ਛੰਦ ਪਰਾਗੇ ਠੂਠੀ।
ਆਹ ਤਾਂ ਗੱਲੇ ਬਹੁਤ ਸੋਹਣੀ, ਮੈਂ ਵੀ ਡਰੀ ਗਿਆ, ਮੈਂ ਕਿਹਾ ਪਤਾ ਨਹੀਂ ਕੀ ਮੈਨੂੰ ਕਹਿਣਾ ਕਿ ਛੰਦ ਪਰਾਗੇ ਅੱਗੇ ਜਾਈਏ, ਛੰਦ ਪਰਾਗੇ ਠੂਠੀ।
ਦੇਖੋ ਪਿੰਡ ਦੇ ਲੋਕੋ, ਮੇਰੇ ਜੀਜੇ ਦੀ ਬਾਂਦਰ ਵਰਗੀ ਠੂਠੀ।
ਮੈਂ ਤਾਂ ਬੇਇੱਜ਼ਤੀ ਕਰ ਦਿੱਤੀ ਆ, ਸਾਨੂੰ ਨਹੀਂ ਆਉਂਦੀਆਂ ਏਦਾਂ ਦੀਆਂ।
ਹਾਂ, ਸੁਣਾਓ ਸੁਣਾਓ।
ਕਿ ਛੰਦ ਪਰਾਗੇ ਅੱਗੇ ਜਾਈਏ।
ਜੀਜਾ ਜੀ, ਮੈਂ ਨੀ ਬੋਲਣਾ।
ਤੁਸੀਂ ਬੋਲੋ, ਤੁਹਾਡੇ ਕਿਹੜਾ ਗਲੇ ਦਾ ਕਾਂਡ ਗਿਆ ਆ?
ਮੈਂ ਕਿਹਾ ਛ- ਛੰਦ ਪਰਾਗੇ ਆਈਏ ਜਾਈਏ।
ਛੰਦ ਪਰਾਗੇ ਤੂਤ।
ਛੰਦ ਪਰਾਗੇ ਤੂਤ।
ਆਟੋ ਡੱਬੂ ਕੁੱਤਿਆ ਮੇਰੀ ਸਾਲੀ ਦੇ ਸਿਰ 'ਚ ਮੂਤ।
ਬੇ ਮੈਂ ਮੂੰਹ ਮੈਂ ਨੀ ਗੱਲ ਕਰਦੀ ਤੇਰੇ ਨਾਲ, ਗੰਦਾ ਜਿਹਾ।
ਸਾਨੂੰ ਸਾਨੂੰ ਮੈਨੂੰ ਮੈਨੂੰ ਨੀ ਪਤਾ ਕਾਦੀ ਬਰਾਤ ਖੜੀ ਆ, ਕਿਤੇ ਸਾਨੂੰ ਬਿਠਾਵੋ ਤਾਂ ਸਹੀ।
ਬਸ ਇੰਨੀ ਕਾਹਦੀ ਕਾਹਲੀ ਹੋਈ ਪਈ ਆ? ਬਰਾਤੀਆਂ ਨੂੰ ਢੇਰਾਂ ਤੇ ਬਿਠਾਣਾ, ਢੇਰਾਂ ਤੇ।
ਥੱਪੜ ਪਾਣਾ, ਅਸੀਂ ਕੁੜੀ ਲੈਣ ਆਏ ਆ, ਹੱਗਣ ਨਹੀਂ ਆਏ।
ਮਾਰੀ ਪੈਣਾ।
ਨਹੀਂ, ਇਹਨਾਂ ਦਾ ਬੋਲਣ ਦਾ ਨਹੀਂ ਪਤਾ ਕਿੱਦਾਂ ਦੇ ਬੰਦੇ ਆ ਇਹ। ਹੈਂ? ਮੈਨੂੰ ਨਹੀਂ ਪਤਾ, ਮੇਰੀ ਵਹੁਟੀ ਲੈ ਕੇ ਆਓ। ਹਾਂ ਹੈਂ।
ਤੇਰੀ ਵਹੁਟੀ ਆਉਣ ਲੱਗੀ ਆ।
ਕਿੱਥੇ ਆ?
ਆਂਦੀ ਤੇ ਪਿੱਛੇ ਦੇਖ,
ਸ਼ੁਕਰ ਹੈ ਬਾਬਾ ਜੀ, ਸੋਹਣੀ ਜੀ ਹੋਵੇ, ਮੈਂ ਨਹੀਂ ਮੰਨਦਾ। ਅੱਜ ਬੈਰੀਆਂ ਦੇ ਹਿੱਕ ਤੇ ਦੀਵਾ ਲਾਉਣਾ ਜਾ ਕੇ। ਹਾਂ ਪਾਪਾ ਤੋਂ ਪਾਪਾ ਤੋਂ ਪਰੇ ਨਾ, ਘੁੰਡ ਕੱਢੂ।
ਪਿੱਛੇ ਤਾਂ ਦੇਖ। ਵੇ ਪਿੱਛੇ ਦੇਖ, ਤੇਰੀ ਵਹੁਟੀ ਆ ਗਈ ਆ। ਵੇ ਪਿੱਛੇ ਦੇਖ, ਵੇ ਮਾਰੀ ਪੈਣੀ ਆ।
ਕਿੱਥੇ ਆ? ਕਿੱਥੇ? ਇਹ ਤੇਰਾ ਬੇੜਾ। ਅਰੇ ਰੱਬਾ, ਅਰੇ ਰੱਬਾ, ਭਾਬੀ ਦਾ ਕਹਿੰਦੀ ਸੀ ਵਹੁਟੀ ਇੱਕ ਦੇਖੋ ਕਾਣੀ ਆ, ਇਹਦਾ ਤਾਂ ਸਾਲੀ ਦਾ ਸਾਰਾ ਹੀ ਢਾਂਚਾ ਹਿੱਲਿਆ ਹੈ।
ਸਹੀ ਕਹਿੰਦੀ ਸੀ।
ਚਲੋ ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਿਆਹਣੀ ਤਾਂ ਪੈਂਦੀ ਹੈ, ਚਾਹੇ ਚੰਗੀ ਹੈ ਚਾਹੇ ਮੰਦੀ ਹੈ। ਮੈਂ ਅਹ, ਦੇਖੋ ਜੀ, ਅਸੀਂ ਜਦੋਂ ਕਿਸੇ ਦੇ ਵਿਆਹ ਤੇ ਜਾਣਾ, ਸਾਨੂੰ ਕਪਲ ਡਾਂਸ ਵੀ ਕਰਨਾ ਪੈਣਾ।